ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਨਿਮਰਤਾ ਇੱਕ ਬਹੁਤ ਸੋਹਣੀ ਸੁਨੱਖੀ ਮੱਧ ਵਰਗ ਦੇ ਪਰਿਵਾਰ ਦੀ ਕੁੜੀ ਸੀ। ਮਾਪਿਆਂ ਦੀ ਇਕੱਲੀ ਧੀ, ਉੱਚੀ ਲੰਬੀ, ਗੋਰਾ ਰੰਗ, ਗੁੰਦਵਾਂ ਸਰੀਰ, ਮੋਟੀਆਂ ਅੱਖਾਂ ਤੇ ਉੱਪਰਲੇ ਬੁੱਲ੍ਹ ਤੇ ਖੱਬੇ ਪਾਸੇ ਕਾਲਾ ਤਿਲ ਨਿਮਰਤਾ ਦੇ ਰੂਪ ਨੂੰ ਚਾਰ ਚੰਨ ਲਾਉਂਦਾ ਸੀ। ਨਿਮਰਤਾ ਜਿਵੇਂ ਹੀ ਮੁਟਿਆਰ ਹੋਈ, ਉਸ ਲਈ ਵੱਡੇ ਵੱਡੇ ਘਰਾਂ ਦੇ ਰਿਸ਼ਤੇ ਆਉਣ ਲੱਗੇ। ਨਿਮਰਤ ਦੀ ਮਾਂ ਵੀ ਚਾਹੁੰਦੀ ਸੀ ਕਿ ਨਿਮਰਤ ਦੇ ਹੱਥ ਪੀਲੇ ਕਰਕੇ ਸਿਰੋਂ ਭਾਰ ਲਹਿ ਜਾਵੇ, ਪਰ ਨਿਮਰਤ ਅੱਗੇ ਪੜ੍ਹ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਸੀ। ਪਿਓ ਦੀ ਲਾਡਲੀ ਹੋਣ ਕਰਕੇ ਉਸ ਦੀ ਹਰ ਇੱਛਾ ਪੂਰੀ ਹੁੰਦੀ ਸੀ। ਗੁਰਨਾਮ ਸਿੰਘ ਆਪਣੀ ਧੀ ਨੂੰ ਹਮੇਸ਼ਾ ਨਿਮਰਤ ਪੁੱਤ ਕਹਿ ਕੇ ਆਵਾਜ਼ ਦਿੰਦਾ ਸੀ। ਛੋਟੀ ਜਿਹੀ ਸੱਟ ਵੀ ਲੱਗ ਜਾਂਦੀ ਤਾਂ ਗੁਰਨਾਮ ਸਿੰਘ ਕਿੰਨੇ-ਕਿੰਨੇ ਦਿਨ ਨਿਮਰਤਾ ਨੂੰ ਕੋਈ ਕੰਮ ਨਾ ਕਰਨ ਦਿੰਦਾ। ਨਿਮਰਤਾ ਦੀ ਹਰ ਇੱਕ ਜਿੱਦ ਅੱਗੇ ਗੁਰਨਾਮ ਸਿੰਘ ਗੋਡੇ ਟੇਕ ਦਿੰਦਾ ਸੀ। ਪਰ ਗੁਰਨਾਮ ਨੇ ਨਿਮਰਤ ਨੂੰ ਕਦੇ ਸਕੂਲ ਛੁੱਟੀ ਨਹੀਂ ਸੀ ਕਰਨ ਦਿੱਤੀ। 12ਵੀਂ ਤੋਂ ਬਾਅਦ ਨਿਮਰਤ ਨੇ ਸ਼ਹਿਰ ਦੇ ਬਹੁਤ ਵਧੀਆ ਕਾਲਜ ਵਿੱਚ ਦਾਖਲਾ ਲਿਆ। ਰੋਜ਼ਾਨਾ ਉਹ ਪਿੰਡ ਤੋਂ ਬੱਸ ਰਾਹੀਂ ਸ਼ਹਿਰ ਜਾਂਦੀ ਸੀ। ਪਰ ਉਸ ਦਿਨ ਸਵੇਰੇ-ਸਵੇਰੇ ਨਿਮਰਤ ਨੇ ਕਾਲਜ ਨਾ ਜਾਣ ਦੀ ਜਿੱਦ ਕੀਤੀ। ਪਰ ਗੁਰਨਾਮ ਸਿੰਘ ਨੇ ਹਮੇਸ਼ਾ ਵਾਂਗ ਕਿਹਾ ਕਿ ਛੁੱਟੀ ਵਾਲੀ ਗੱਲ ਨਹੀਂ ਮੰਨਣੀ ਪੁੱਤ ਨਿੰਮੋ। ਨਿਮਰਤ ਨੇ ਕਿਹਾ, "ਪਾਪਾ, ਬਸ ਅੱਜ ਇੱਕ ਛੁੱਟੀ, ਪਲੀਜ਼, ਪਲੀਜ਼, ਅੱਜ ਮੇਰਾ ਮਨ ਨਹੀਂ ਕਾਲਜ ਜਾਣ ਦਾ।" ਪਰ ਗੁਰਨਾਮ ਸਿੰਘ ਅੱਜ ਤੱਕ ਛੁੱਟੀ ਲਈ ਨਹੀਂ ਮੰਨਿਆ ਸੀ, ਸਿਰਫ਼ ਨਿਮਰਤ ਦੇ ਬਿਮਾਰ ਹੋਣ 'ਤੇ ਛੁੱਟੀ ਕਰਵਾਉਂਦਾ ਸੀ। ਗੁਰਨਾਮ ਸਿੰਘ ਕਹਿੰਦਾ, "ਚੱਲ ਪੁੱਤ ਨਿੰਮੋ, ਅੱਜ ਸ਼ਾਮ ਨੂੰ ਤੇਰੇ ਆਉਣ ਤੱਕ ਤੇਰੀ ਪਸੰਦ ਦਾ ਆਲੂ ਕੁਲਚਾ ਲਿਆ ਕੇ ਰੱਖਾਂਗਾ।" ਨਿਮਰਤ ਮਨ ਮਾਰ ਕੇ ਤਿਆਰ ਹੋਣ ਲੱਗ ਜਾਂਦੀ ਹੈ। ਬੇਸ਼ੱਕ ਨਿਮਰਤ ਕਾਲਜ ਜਾਣ ਲੱਗ ਗਈ ਸੀ, ਪਰ ਅੱਜ ਵੀ ਆਪਣੇ ਪਿਤਾ ਲਈ ਉਹ ਨਿੱਕੀ ਜਿਹੀ ਨਿੰਮੋ ਸੀ। ਸ਼ਾਮ ਪੈ ਜਾਂਦੀ ਹੈ, ਪਰ ਨਿਮਰਤ ਘਰ ਨਹੀਂ ਆਉਂਦੀ। ਗੁਰਨਾਮ ਨੂੰ ਫਿਕਰ ਹੋਣ ਲੱਗਦੀ ਹੈ, ਨਿੰਮੋ ਦੀ ਮਾਂ ਨੂੰ ਵੀ ਫਿਕਰ ਹੋਣ ਲੱਗਦਾ ਹੈ ਤੇ ਉਹ ਗੁਰਨਾਮ ਸਿੰਘ ਨੂੰ ਦੋਸ਼ ਦਿੰਦੇ ਹੋਏ ਕਹਿੰਦੀ ਹੈ, "ਮੈਂ ਕਿਹਾ ਸੀ ਨਾ ਜ਼ਮਾਨਾ ਸਹੀ ਨਹੀਂ ਨਾ, ਪਰ ਤੁਸੀਂ ਮੇਰੀ ਮੰਨਦੇ ਹੀ ਨਹੀਂ।" ਸੂਰਜ ਢਲ ਜਾਂਦਾ ਹੈ। ਢਲਦੇ ਸੂਰਜ ਨਾਲ ਗੁਰਨਾਮ ਦਾ ਡਰ ਤੇ ਫਿਕਰ ਵੱਧਦਾ ਜਾਂਦਾ ਹੈ। ਗੁਰਨਾਮ ਸਿੰਘ ਆਸ-ਪਾਸ ਘਰਾਂ ਵਿੱਚ ਪਤਾ ਕਰਦਾ ਹੈ, ਕਾਲਜ ਉਸ ਦੀਆਂ ਸਹੇਲੀਆਂ ਨੂੰ ਫੋਨ ਕਰਕੇ ਪਤਾ ਕਰਦਾ ਹੈ, ਪਰ ਕਿਤੇ ਵੀ ਕੁਝ ਪਤਾ ਨਹੀਂ ਲੱਗਦਾ। ਸਾਰੇ ਰਿਸ਼ਤੇਦਾਰਾਂ ਕੋਲੋਂ ਪਤਾ ਕਰਦੇ ਹਨ, ਪਰ ਨਿਮਰਤ ਕਿਤੇ ਵੀ ਨਹੀਂ ਮਿਲਦੀ। ਸਾਰੀ ਰਾਤ ਬੀਤ ਜਾਂਦੀ ਹੈ। ਗੁਰਨਾਮ ਸਿੰਘ ਸਾਰੀ ਰਾਤ ਨਿੰਮੋ ਨੂੰ ਲੱਭਦਾ ਕਮਲਿਆਂ ਵਾਂਗ ਕਦੇ ਇੱਧਰ ਕਦੇ ਉੱਧਰ ਭੱਜਦਾ ਹੈ, ਪਰ ਉਸਦੇ ਹੱਥ ਪੱਲੇ ਕੁਝ ਨਹੀਂ ਆਉਂਦਾ। ਸਵੇਰ ਹੁੰਦਿਆਂ ਸਾਰੇ ਰਿਸ਼ਤੇਦਾਰ ਤੇ ਆਸ-ਪੜੋਸ ਦੇ ਲੋਕ ਗੁਰਨਾਮ ਸਿੰਘ ਦੇ ਘਰ ਇਕੱਠੇ ਹੋ ਜਾਂਦੇ ਹਨ। ਲੋਕ ਕਈ-ਕਈ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ। ਕੋਈ ਗੁਰਨਾਮ ਸਿੰਘ ਨੂੰ ਸਲਾਹ ਦਿੰਦਾ ਹੈ ਕਿ ਥਾਣੇ ਰਿਪੋਰਟ ਲਿਖਵਾ ਦਿੰਦੇ ਆਂ, ਕੋਈ ਹਮਦਰਦੀ ਜ਼ਾਹਿਰ ਕਰਦਾ ਹੈ। ਕੋਈ ਕਹਿੰਦਾ ਹੈ ਕਿ ਕੋਠੇ ਜਿੱਡੀ ਧੀ ਨੂੰ ਘਰੇ ਰੱਖਣ ਦਾ ਕੀ ਕੰਮ, ਟਾਈਮ ਸਿਰ ਹੱਥ ਪੀਲੇ ਕਰ ਦੇਣੇ ਚਾਹੀਦੇ ਆ ਬਾਈ। ਗੁਰਨਾਮ ਸਿੰਘ ਆਪਣੀ ਨਿੰਮੋ ਦੀ ਫਿਕਰ ਵਿੱਚ ਲਿਆਂਦਾ ਹੋਇਆ ਕੁਲਚਾ ਵੇਖ ਰਿਹਾ ਸੀ। ਉਹਦੀਆਂ ਅੱਖਾਂ ਅੱਗੇ ਨਿੰਮੋ ਦਾ ਮਾਸੂਮ ਚਿਹਰਾ ਘੁੰਮ ਰਿਹਾ ਸੀ। ਕਿਤੇ ਨਾ ਕਿਤੇ ਉਹ ਖੁਦ ਨੂੰ ਦੋਸ਼ ਦੇ ਰਿਹਾ ਸੀ ਕਿ ਮੈਂ ਨਿੰਮੋ ਨੂੰ ਕਾਲਜ ਨਾ ਜਾਣ ਦਿੰਦਾ। ਕਾਸ਼ ਮੈਂ ਨਿੰਮੋ ਦੀ ਜ਼ਿੱਦ ਅੱਗੇ ਹਾਰ ਗਿਆ ਹੁੰਦਾ। ਲੋਕਾਂ ਦੀਆਂ ਗੱਲਾਂ ਦਾ ਗੁਰਨਾਮ ਸਿੰਘ 'ਤੇ ਕੋਈ ਅਸਰ ਨਹੀਂ ਹੋ ਰਿਹਾ ਸੀ। ਜਿਵੇਂ ਗੁਰਨਾਮ ਬੋਲਾ ਹੋ ਗਿਆ ਹੋਵੇ। ਗੁਰਨਾਮ ਸਿੰਘ ਇੱਕ ਟੱਕ ਦਰਵਾਜ਼ੇ ਵੱਲ ਵੇਖ ਰਿਹਾ ਸੀ। ਇੱਕਦਮ ਘਰ ਦਾ ਗੇਟ ਖੁੱਲ੍ਹਦਾ ਹੈ। ਗੇਟ 'ਤੇ ਖੜ੍ਹੀ ਨਿੰਮੋ, ਖਿੱਲਰੇ ਹੋਏ ਵਾਲ, ਪਾਟੇ ਕੱਪੜੇ, ਚੁੰਨੀ ਵੀ ਕੋਲ ਹੈ ਨਹੀਂ, ਮੂੰਹ ਉੱਤੇ ਦੰਦਾਂ ਦੇ ਨਿਸ਼ਾਨ, ਜਿਸਮ ਵਿੱਚ ਥਾਂ-ਥਾਂ ਤੋਂ ਖੂਨ ਸਿੰਮ ਰਿਹਾ ਸੀ। ਸਭ ਕੁਝ ਗਵਾ ਕੇ ਆ ਗਈ ਸੀ। ਸਾਰੇ ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਜਾਂਦੇ। ਨਿੰਮੋ ਆਪਣੇ ਪਿਤਾ ਕੋਲ ਜਾਂਦੀ ਹੈ ਤੇ ਗਲ ਲੱਗ ਕੇ ਉੱਚੀ-ਉੱਚੀ ਰੋਣ ਲੱਗ ਜਾਂਦੀ ਹੈ। ਹੌਂਕੇ ਲੈਂਦੀ ਨਿਮਰਤ ਆਪਣੇ ਬਾਪ ਗੁਰਨਾਮ ਸਿੰਘ ਨੂੰ ਦੱਸਦੀ ਹੈ ਕਿਵੇਂ ਕੱਲ੍ਹ ਸ਼ਾਮ ਨੂੰ ਜਦੋਂ ਉਹ ਕਾਲਜ ਤੋਂ ਆ ਰਹੀ ਸੀ ਤਾਂ ਕੁਝ ਪਿੰਡ ਦੇ ਨਸ਼ੇੜੀ ਮੁੰਡਿਆਂ ਨੇ ਉਸ ਨੂੰ ਜ਼ਬਰਦਸਤੀ ਚੱਕ ਕੇ ਇੱਕ ਸੁੰਨਸਾਨ ਜਗ੍ਹਾ 'ਤੇ ਲੈ ਗਏ। ਕਿਵੇਂ ਸਾਰੀ ਰਾਤ ਉਸ ਦੀ ਇੱਜ਼ਤ ਨੂੰ ਲੀਰੋ-ਲੀਰ ਕਰ ਦਿੱਤਾ। ਆਪਣੀ ਹਵਸ ਪੂਰੀ ਕਰਨ 'ਤੇ ਨਿਮਰਤ ਦੀ ਜ਼ਿੰਦਗੀ ਬਰਬਾਦ ਕਰਕੇ ਉਹ ਉੱਥੋਂ ਚਲੇ ਗਏ। ਪਰ ਅੱਜ ਸਾਰੇ ਲੋਕ ਨਿਮਰਤ ਨੂੰ ਇੱਕ ਦੋਸ਼ੀ ਦੀ ਤਰ੍ਹਾਂ ਦੇਖ ਰਹੇ ਸੀ। ਗੁਰਨਾਮ ਸਿੰਘ ਨਿਮਰਤ ਨੂੰ ਗਲ ਨਾਲ ਲਾ ਲੈਂਦਾ ਹੈ ਤੇ ਕਹਿੰਦਾ, ਮੇਰੇ ਪੁੱਤ ਨੂੰ ਸੱਟ ਤਾਂ ਨਹੀਂ ਲੱਗੀ? ਇੰਨਾ ਕਹਿੰਦਿਆਂ ਹੀ ਉਸ ਨੂੰ ਅਟੈਕ ਆ ਜਾਂਦਾ ਹੈ। ਗੁਰਨਾਮ ਸਿੰਘ ਨਿਮਰਤ ਦੀਆਂ ਬਾਹਾਂ ਵਿੱਚੋਂ ਹੇਠਾਂ ਡਿੱਗ ਜਾਂਦਾ ਹੈ। ਸਾਰੇ ਰੌਲਾ ਪੈ ਜਾਂਦਾ ਹੈ। ਇਸ ਤੋਂ ਪਹਿਲਾਂ ਕਿ ਉਹ ਗੁਰਨਾਮ ਸਿੰਘ ਨੂੰ ਹਸਪਤਾਲ ਲੈ ਕੇ ਜਾਂਦੇ, ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਂਦਾ ਹੈ। ਅੰਤਿਮ ਸੰਸਕਾਰ ਹੁੰਦਾ ਹੈ। ਰਾਤ ਪੈ ਜਾਂਦੀ ਹੈ। ਸਾਰੇ ਆਪਣੇ ਘਰ ਚਲੇ ਜਾਂਦੇ ਹੈ। ਨਿਮਰਤ ਤੇ ਉਸਦੀ ਮਾਂ ਜ਼ਮੀਨ 'ਤੇ ਬੈਠੀਆਂ ਸ਼ਾਇਦ ਆਪਣਾ ਉੱਜੜ ਚੁੱਕਿਆ ਸੰਸਾਰ ਵੇਖ ਰਹੀਆਂ ਸੀ। ਨਿਮਰਤ ਦੀ ਮਾਂ ਨਿਮਰਤਾ ਨੂੰ ਇਸ ਸਭ ਦੀ ਜ਼ਿੰਮੇਵਾਰ ਠਹਿਰਾ ਦਿੰਦੀ ਹੈ। ਨਿਮਰਤਾ ਕੋਲ ਹੁਣ ਕੁਝ ਨਹੀਂ ਬਚਿਆ ਸੀ। ਸਮਾਂ ਆਪਣੀ ਚਾਲ ਚੱਲਦਾ ਗਿਆ। ਗੁਰਨਾਮ ਦੇ ਭੋਗ ਤੋਂ ਬਾਅਦ ਕੁਝ ਦਿਨ ਬੀਤ ਜਾਂਦੇ ਹਨ। ਮਾਂ ਨਿਮਰਤਾ ਨੂੰ ਬੁਲਾਉਣਾ ਛੱਡ ਦਿੰਦੀ। ਹੁਣ ਨਿਮਰਤਾ ਵੀ ਚੁੱਪਚਾਪ ਪੱਥਰ ਬਣ ਕੇ ਤੁਰੀ ਫਿਰਦੀ ਸੀ। ਉਸ ਰਾਤ ਨਿਮਰਤਾ ਸੌਂ ਰਹੀ ਸੀ। ਰਾਤ ਨੂੰ ਉਸ ਨੂੰ ਸੁਪਨੇ ਵਿੱਚ ਆਪਣੇ ਪਾਪਾ ਦਿਖਦੇ ਐ। ਨਿਮਰਤਾ ਸਵੇਰੇ ਉੱਠ ਕੇ ਮਾਂ ਨੂੰ ਦੱਸਦੀ ਹੈ, ਮਾਂ, ਰਾਤੀਂ ਪਾਪਾ ਆਏ ਸੀ, ਕਹਿੰਦੇ ਸੀ ਨਿੰਮੋ ਪੁੱਤ, ਮੈਂ ਤੈਨੂੰ ਲੜਨਾ ਸਿਖਾਇਆ ਹੈ। ਅੱਜ ਮੈਂ ਹੁੰਦਾ ਤਾਂ ਤੈਨੂੰ ਇਨਸਾਫ਼ ਦਿਵਾਉਣਾ ਸੀ। ਮੇਰੇ ਪੁੱਤ ਨੂੰ ਸੱਟ ਲੱਗੀ ਹੈ, ਜਿਸ ਨੇ ਸੱਟ ਲਾਈ ਹੈ ਆਪਾਂ ਉਸ ਨੂੰ ਵੀ ਸਜ਼ਾ ਦੇਣੀ ਹੈ। ਇੰਨਾ ਕਹਿ ਕੇ ਨਿਮਰਤਾ ਬੱਚਿਆਂ ਵਾਂਗ ਰੋਣ ਲੱਗ ਗਈ, ਜਿਸ ਤਰ੍ਹਾਂ ਆਪਣੇ ਪਾਪਾ ਸਾਹਮਣੇ ਰੋਂਦੀ ਹੁੰਦੀ ਸੀ। ਪਰ ਹੁਣ ਨਿੰਮੋ ਦੇ ਪਾਪਾ ਨਹੀਂ ਸੀ। ਪਰ ਨਿਮਰਤਾ ਦੀ ਮਾਂ ਉਸ ਨੂੰ ਕਹਿੰਦੀ ਹੈ, ਚੁੱਪਚਾਪ ਘਰ ਬੈਠ ਜਾ, ਜੋ ਹੋ ਗਿਆ ਉਸ ਨੂੰ ਭੁੱਲ ਜਾ। ਰਿਸ਼ਤੇਦਾਰ ਵੀ ਕਹਿਣ ਲੱਗ ਜਾਂਦੇ ਹੈ, ਕੋਈ ਲੋੜਵੰਦ ਦੇਖ ਕੇ ਵਿਆਹ ਕਰ ਦਿਓ। ਨਿਮਰਤਾ ਦੀ ਮਾਂ ਵੀ ਹੁਣ ਇਸ ਗੱਲ ਨਾਲ ਸਹਿਮਤ ਸੀ। ਜਿੱਥੇ ਉਸ ਲਈ ਵਧੀਆ-ਵਧੀਆ ਘਰ ਦੇ ਰਿਸ਼ਤੇ ਆਇਆ ਕਰਦੇ ਸੀ, ਹੁਣ ਅੱਧੜ੍ਹ ਮਰਦਾਂ ਦੇ ਰਿਸ਼ਤੇ ਆਉਂਦੇ ਸੀ। ਪਰ ਦੂਜੇ ਪਾਸੇ ਉਸ ਰਾਤ ਤੋਂ ਬਾਅਦ ਨਿਮਰਤਾ ਵਿੱਚ ਇੱਕ ਹੌਸਲਾ ਆ ਗਿਆ ਸੀ। ਨਿਮਰਤਾ ਆਪਣੇ ਖਿਲਾਫ਼ ਹੋਏ ਅੱਤਿਆਚਾਰ ਤੇ ਆਪਣੇ ਪਿਤਾ ਦੀ ਮੌਤ ਦਾ ਬਦਲਾ ਲੈਣਾ ਚਾਹੁੰਦੀ ਸੀ। ਨਿਮਰਤਾ ਬਿਨਾਂ ਕਿਸੇ ਨੂੰ ਦੱਸਿਆਂ ਥਾਣੇ ਚਲੀ ਜਾਂਦੀ ਹੈ।
ਕਿਉਂਕਿ ਕੋਈ ਉਸਦਾ ਸਾਥ ਨਹੀਂ ਦੇਣ ਲਈ ਤਿਆਰ ਨਹੀਂ ਸੀ। ਜਦੋਂ ਉਹ ਥਾਣੇ ਜਾਂਦੀ ਹੈ ਤਾਂ ਥਾਣੇਦਾਰ ਉਸਦੀ ਰਿਪੋਰਟ ਲਿਖਣ ਤੋਂ ਪਹਿਲਾਂ ਉਸਨੂੰ ਸਵਾਲ-ਜਵਾਬ ਕਰਦਾ ਹੈ ਤੇ ਨਿਮਰਤਾ ਸਭ ਦੱਸਦੀ ਹੈ। ਨਿਮਰਤਾ ਨੂੰ ਲੱਗਿਆ ਜਿਵੇਂ ਫੇਰ ਉਸ ਨਾਲ ਬਲਾਤਕਾਰ ਹੋ ਰਿਹਾ ਹੋਵੇ। ਥਾਣੇਦਾਰ ਨਿਮਰਤਾ ਦੇ ਪਰਿਵਾਰ ਬਾਰੇ ਪੁੱਛਦਾ ਹੈ ਤੇ ਉਸਨੂੰ ਪਤਾ ਲੱਗਦਾ ਹੈ ਕਿ ਇਹਦੇ ਪਿੱਛੇ ਆਉਣ ਵਾਲਾ ਕੋਈ ਨਹੀਂ। ਥਾਣੇਦਾਰ ਦੀ ਨੀਅਤ ਵਿੱਚ ਵੀ ਖੋਟ ਆ ਜਾਂਦੀ ਹੈ। ਥਾਣੇਦਾਰ ਕਹਿੰਦਾ ਹੈ, ਸ਼ਾਮ ਨੂੰ ਆਵੀਂ, ਤੇਰੀ ਸੁਣਵਾਈ ਮੈਂ ਆਪ ਕਰਾਂਗਾ। ਨਿਮਰਤਾ ਨੂੰ ਇੱਕ ਆਸ ਦੀ ਕਿਰਨ ਦਿਸਦੀ ਹੈ। ਸ਼ਾਮ ਨੂੰ ਉਹ ਥਾਣੇ ਆਉਂਦੀ ਹੈ ਤੇ ਥਾਣੇਦਾਰ ਥਾਣੇ ਨਹੀਂ ਹੁੰਦਾ। ਇੱਕ ਮੁਲਾਜ਼ਮ ਉਸਦੀ ਫੋਨ 'ਤੇ ਗੱਲ ਕਰਵਾ ਦਿੰਦਾ ਹੈ। ਥਾਣੇਦਾਰ ਕਹਿੰਦਾ ਹੈ, ਕਿਸੇ ਕੰਮ ਲਈ ਉਸਨੂੰ ਬਾਹਰ ਜਾਣਾ ਪਿਆ, ਹੁਣ ਮੈਂ ਘਰ ਹਾਂ, ਤੂੰ ਘਰੇ ਆ ਜਾ, ਇੱਥੇ ਤੇਰੀ ਰਿਪੋਰਟ ਲਿਖ ਕੇ ਕਾਰਵਾਈ ਸ਼ੁਰੂ ਕਰਵਾ ਦੇਵਾਂਗਾ। ਥਾਣੇਦਾਰ ਉਸਦੇ ਪਿਓ ਦੀ ਉਮਰ ਦਾ ਸੀ, ਜਿਸ ਕਰਕੇ ਉਸ ਮਾਸੂਮ ਨੂੰ ਵੀ ਉਸ 'ਤੇ ਭਰੋਸਾ ਹੋਣ ਲੱਗਾ। ਉਸ ਮੁਲਾਜ਼ਮ ਨਾਲ ਥਾਣੇਦਾਰ ਦੇ ਘਰ ਚਲੀ ਜਾਂਦੀ। ਮੁਲਾਜ਼ਮ ਉਸਨੂੰ ਛੱਡ ਕੇ ਵਾਪਸ ਆ ਜਾਂਦਾ ਹੈ। ਜਦੋਂ ਨਿਮਰਤਾ ਅੰਦਰ ਜਾਂਦੀ ਹੈ ਤਾਂ ਥਾਣੇਦਾਰ ਉਸਨੂੰ ਫਿਰ ਉਹੀ ਸਵਾਲ ਪੁੱਛਣੇ ਸ਼ੁਰੂ ਕਰਦਾ ਹੈ। ਸਵਾਲ-ਜਵਾਬ ਕਰਦੇ ਉਸਨੂੰ ਵਾਰ-ਵਾਰ ਹੱਥ ਲਗਾਉਂਦਾ ਹੈ। ਨਿਮਰਤ ਹੁਣ ਉਸਦੇ ਸਪਰਸ਼ ਨੂੰ ਸਮਝਣ ਲੱਗ ਗਈ ਸੀ। ਉਹ ਕਮਰੇ ਵਿੱਚੋਂ ਬਾਹਰ ਆਉਣ ਲੱਗਦੀ ਹੈ ਤੇ ਥਾਣੇਦਾਰ ਜ਼ਬਰਦਸਤੀ ਉਸਨੂੰ ਰੋਕ ਲੈਂਦਾ ਹੈ। ਨਿਮਰਤਾ ਇਨਸਾਫ਼ ਲੈਣ ਲਈ ਜਿਸ ਦੇ ਦਰਵਾਜ਼ੇ ਅੱਗੇ ਗਈ, ਉੱਥੇ ਫਿਰ ਇੱਕ ਵਾਰ ਜੁਰਮ ਦੀ ਸ਼ਿਕਾਰ ਹੋ ਜਾਂਦੀ ਹੈ। ਸਾਰੀ ਰਾਤ ਉਹ ਥਾਣੇਦਾਰ ਦੇ ਘਰ ਪਈ ਰਹਿੰਦੀ। ਸਵੇਰ ਹੁੰਦਿਆਂ ਥਾਣੇਦਾਰ ਨਿਮਰਤਾ ਨੂੰ ਬਾਹਰ ਕਿਸੇ ਸੜਕ 'ਤੇ ਸੁੱਟ ਕੇ ਆਪ ਘਰ ਆ ਜਾਂਦਾ ਹੈ। ਨਿਮਰਤ ਨੂੰ ਹੋਸ਼ ਆਉਂਦੀ ਹੈ। ਰਾਤ ਜੋ ਕੁਝ ਉਸ ਨਾਲ ਹੋਇਆ, ਉਹ ਚੇਤੇ ਕਰਦੀ ਹੈ। ਰੋਣ ਤੋਂ ਸਿਵਾ ਉਸ ਕੋਲ ਹੋਰ ਕੋਈ ਚਾਰਾ ਨਹੀਂ ਸੀ। ਥਾਂ ਤੋਂ ਥਾਂ ਨੋਚਿਆ ਜਿਸਮ ਲੈ ਕੇ ਘਰ ਚਲੀ ਜਾਂਦੀ ਹੈ। ਨਿਮਰਤ ਆਪਣੇ ਬਾਪ ਦੀ ਤਸਵੀਰ ਅੱਗੇ ਰੋ-ਰੋ ਕੇ ਜਿਵੇਂ ਆਪਣਾ ਦੁੱਖ ਦੱਸ ਰਹੀ ਸੀ, ਪਾਪਾ, ਤੁਹਾਡੀ ਨਿੰਮੋ ਨੂੰ ਸੱਟ ਲੱਗੀ ਹੈ। ਨਿਮਰਤ ਨੂੰ ਪਤਾ ਸੀ ਕਿ ਉਸ ਦੀ ਮਾਂ ਨੇ ਨਹੀਂ ਸਮਝਣਾ, ਪਰ ਹੁਣ ਉਸ ਕੋਲ ਕੋਈ ਨਹੀਂ ਸੀ ਇਹ ਕਹਿਣ ਲਈ ਕਿ ਆਰਾਮ ਕਰ, ਕੋਈ ਕੰਮ ਨਹੀਂ ਕਰਨਾ, ਡਰਨਾ ਨਹੀਂ, ਫੇਰ ਆਈਸਕਰੀਮ ਮਿਲੂਗੀ। ਸਾਰੀ ਰਾਤ ਰੋ-ਰੋ ਕੇ ਉਹ ਕੱਟ ਲੈਂਦੀ ਹੈ। ਨਿਮਰਤ ਦੀ ਮਾਂ ਦੀ ਦਿਮਾਗੀ ਹਾਲਤ ਵੀ ਹੁਣ ਠੀਕ ਨਹੀਂ ਰਹਿੰਦੀ ਸੀ। ਮਾਂ ਮਰਜ਼ੀ ਨਾਲ ਉੱਠਦੀ, ਮਰਜ਼ੀ ਨਾਲ ਸੌਂਦੀ, ਸਾਰਾ ਦਿਨ ਬਸ ਘਰ ਬੈਠ ਕੇ ਛੱਤ ਵੱਲ ਦੇਖਦੀ ਰਹਿੰਦੀ। ਕਿਸੇ ਨਾਲ ਗੱਲ ਨਾ ਕਰਦੀ। ਨਿਮਰਤ ਸਾਰਾ ਕੰਮ ਕਰਦੀ ਤੇ ਰੋਟੀ ਬਣਾ ਕੇ ਮਾਂ ਨੂੰ ਦਿੰਦੀ। ਇੱਕ ਦਿਨ ਨਿਮਰਤ ਸੋਚਦੀ ਹੈ MLA ਨਾਲ ਗੱਲ ਕਰੇ। ਕਿਸੇ ਤਰ੍ਹਾਂ ਉਹ ਇਨਸਾਫ਼ ਦੀ ਤਲਾਸ਼ ਵਿੱਚ ਉਸ ਮੰਤਰੀ ਦੇ ਘਰ ਜਾਂਦੀ ਹੈ। ਅੱਗੋਂ ਮੰਤਰੀ ਦੇ ਪੀਏ ਨਾਲ ਗੱਲ ਹੁੰਦੀ ਹੈ। ਨਿਮਰਤਾ ਆਪਣਾ ਹਾਲ ਉਸ ਪੀਏ ਨੂੰ ਬਿਆਨ ਕਰਦੀ ਹੈ। ਉਹਨਾਂ ਪਿੰਡ ਦੇ ਮੁੰਡਿਆਂ ਨੇ ਥਾਣੇਦਾਰ ਬਾਰੇ ਦੱਸਦੀ ਹੈ। ਹੋਈ ਇਨਸਾਫ਼ ਦੀ ਮੰਗ ਕਰਦੀ ਹੈ। ਪਰ ਬਦਕਿਸਮਤੀ ਨਾਲ ਇੱਕ ਵਾਰ ਫੇਰ ਉਹ ਉੱਥੇ ਆਪਣੀ ਇੱਜ਼ਤ ਗਵਾ ਲੈਂਦੀ ਹੈ। ਸਾਰੇ ਸਮਝ ਚੁੱਕੇ ਸੀ ਕਿ ਇਸਦੇ ਅੱਗੇ ਪਿੱਛੇ ਆਉਣ ਵਾਲਾ ਕੋਈ ਨਹੀਂ। ਪਿੰਡ ਵਾਲੇ ਉਸਦੇ ਲਾਗੇ ਨਹੀਂ ਲੱਗਦੇ ਨਹੀਂ ਸੀ।
ਸਾਰੇ ਪਿੰਡ ਵਿੱਚ ਉਸ ਨੂੰ ਚਰਿੱਤਰਹੀਣ ਮੰਨਿਆ ਜਾਣ ਲੱਗਾ ਸੀ। ਹੁਣ ਨਿਮਰਤ ਨੂੰ ਕਿਸੇ 'ਤੇ ਭਰੋਸਾ ਨਾ ਰਿਹਾ। ਕੋਈ ਉਸਦੇ ਕੋਲ ਦੀ ਲੰਘਦਾ ਵੀ ਤਾਂ ਉਹ ਡਰ ਜਾਂਦੀ। ਇੱਕ ਦਿਨ ਪਿੰਡ ਦੇ ਕੁਝ ਮੁੰਡੇ ਰਾਤ ਉਸਦੇ ਘਰ ਆ ਗਏ। ਰੌਲਾ ਪੈ ਜਾਣ ਕਰਕੇ ਉਹ ਭੱਜ ਗਈ। ਅਗਲੇ ਦਿਨ ਨਿਮਰਤਾ ਨੇ ਇੱਕ ਉਮੀਦ ਨਾਲ ਆਪਣੀ ਮਾਸੀ ਨੂੰ ਫੋਨ ਕਰਕੇ ਰਾਤ ਦੀ ਘਟਨਾ ਬਾਰੇ ਦੱਸਿਆ। ਨਿਮਰਤ ਨੂੰ 5 ਕਿੱਲੇ ਜ਼ਮੀਨ ਆਉਂਦੀ ਸੀ, ਜਿਸ ਦੇ ਲਾਲਚ ਵਿੱਚ ਮਾਸੀ ਆਉਂਦੀ ਹੈ ਤੇ ਨਿਮਰਤ ਨੂੰ ਨਾਲ ਲੈ ਜਾਂਦੀ ਹੈ। ਕੁਝ ਦਿਨ ਉਹ ਨਿਮਰਤ ਤੇ ਉਸਦੀ ਮਾਂ ਨੂੰ ਆਪਣੇ ਕੋਲ ਰੱਖ ਕੇ ਫਿਰ ਇਲਾਜ ਦਾ ਬਹਾਨਾ ਲਾ ਕੇ ਨਿਮਰਤ ਦੀ ਮਾਂ ਨੂੰ ਕਿਸੇ ਸੰਸਥਾ ਵਿੱਚ ਛੱਡ ਦਿੰਦੇ ਹਨ। ਉਸਦਾ ਮਾਸੜ ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ। ਇੱਕ ਦਿਨ ਨਿਮਰਤ ਦੇ ਮਾਸੜ ਦੀ ਨਿਗਾਹ ਵੀ ਨਿਮਰਤ ਦੇ ਜਿਸਮ 'ਤੇ ਪੈਂਦੀ ਹੈ। ਫੇਰ ਇੱਕ ਵਾਰ ਨਿਮਰਤ ਉਸਦੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਮਾਸੜ ਦੀ ਦਿੱਤੀ ਧਮਕੀ ਦੇ ਡਰ ਤੋਂ ਉਸਨੇ ਆਪਣੀ ਮਾਸੀ ਨੂੰ ਕੁਝ ਨਾ ਦੱਸਿਆ। ਇੱਕ ਦਿਨ ਰਾਤ ਨੂੰ ਉਹ ਘਰੋਂ ਭੱਜ ਗਈ ਤੇ ਉਹ ਅਣਜਾਣ ਸ਼ਹਿਰ ਵਿੱਚ ਰਹਿਣ ਲਈ ਉਸ ਕੋਈ ਜਗ੍ਹਾ ਨਹੀਂ ਸੀ। ਉਸ ਕੋਲ ਇੱਕ ਲਿਫ਼ਾਫ਼ਾ, ਜਿਸ ਵਿੱਚ ਬਸ ਇੱਕ ਗੁਰਨਾਮ ਸਿੰਘ ਦੀ ਫੋਟੋ ਤੇ ਪੱਗ ਸੀ। ਉਸ ਦੀ ਨਜ਼ਰ ਇੱਕ ਧਰਮ ਸਥਾਨ 'ਤੇ ਪੈਂਦੀ ਹੈ। ਜਦੋਂ ਉੱਥੇ ਜਾਂਦੀ ਹੈ ਤਾਂ ਉੱਥੋਂ ਦੇ ਪੁਜਾਰੀ ਨੂੰ ਆਪਣੀ ਦਾਸਤਾਨ ਦੱਸਦੀ ਹੈ। ਪੁਜਾਰੀ ਉਸ ਨੂੰ ਖਾਣ ਲਈ ਰੋਟੀ ਦਿੰਦਾ ਹੈ ਤੇ ਉਸ ਧਰਮ ਸਥਾਨ ਵਿੱਚ ਰਹਿਣ ਲਈ ਜਗ੍ਹਾ ਦਿੰਦਾ ਹੈ। ਸਵੇਰ ਹੁੰਦਿਆਂ ਨਿਮਰਤ ਹੋਸ਼ ਵਿੱਚ ਆਉਂਦੀ ਹੈ ਤਾਂ ਉਸ ਨੂੰ ਇੱਕ ਪਾਸੇ ਪਈ ਚੁੰਨੀ ਫੜਦੀ ਹੈ ਤੇ ਆਪਣਾ ਲਿਫ਼ਾਫ਼ਾ ਫੜ ਕੇ ਬਾਹਰ ਨਿਕਲਦੀ ਹੈ। ਪੁਜਾਰੀ ਲੋਕਾਂ ਨੂੰ ਧਰਮ ਦਾ ਗਿਆਨ ਦੇ ਰਿਹਾ ਸੀ, ਪਰ ਨਿਮਰਤ ਰਾਤ ਪੁਜਾਰੀ ਦਾ ਅਸਲ ਰੂਪ ਦੇਖ ਚੁੱਕੀ ਸੀ। ਇੱਕ ਵਾਰ ਫਿਰ ਤੋਂ ਇਨਸਾਫ਼ ਦੀ ਆਸ ਵਿੱਚ ਆਪਣੀ ਇੱਜ਼ਤ ਨੂੰ ਮਿੱਟੀ ਵਿੱਚ ਮਿਲਦੇ ਵੇਖ ਚੁੱਕੀ ਸੀ। ਪਰ ਉੱਥੋਂ ਦੇ ਲੋਕ ਪੁਜਾਰੀ ਨੂੰ ਰੱਬ ਵਾਂਗ ਪੂਜਦੇ ਸੀ। ਨਿਮਰਤ ਸਭ ਉਮੀਦਾਂ ਛੱਡ ਕੇ ਬਸ ਮੌਤ ਦੀ ਉਡੀਕ ਵਿੱਚ ਅੱਗੇ ਵਧ ਗਈ। ਰੇਲਵੇ ਪਟੜੀ 'ਤੇ ਬੈਠੀ ਮੌਤ ਦੀ ਉਡੀਕ ਵਿੱਚ ਉੱਥੇ ਹੀ ਸੌਂ ਗਈ। ਨੀਂਦ ਇੰਨੀ ਗਹਿਰੀ ਸੀ ਜਿਵੇਂ ਕਿ ਸਭ ਦੁੱਖਾਂ ਤੋਂ ਛੁਟਕਾਰਾ ਮਿਲਣ ਵਾਲਾ ਸੀ। ਉਸ ਨੂੰ ਗੁਰਨਾਮ ਸਿੰਘ ਦਿਸਦਾ, ਜਿਵੇਂ ਨਿਮਰਤਾ ਉਸਦੇ ਮੋਢੇ 'ਤੇ ਬੈਠ ਕੇ ਮੇਲਾ ਵੇਖ ਰਹੀ ਹੋਵੇ। ਕਿਵੇਂ ਉਹ ਗੁਰਨਾਮ ਸਿੰਘ ਨੂੰ ਘੋੜਾ ਬਣਾ ਕੇ ਉਸ ਉੱਪਰ ਬਹਿ ਜਾਂਦੀ ਹੈ। ਉਹਨੂੰ ਤੱਤਾ ਤੱਤਾ ਘੋੜਿਆ ਗੁਲਾਬੀ ਫੁੱਲ ਤੋੜਿਆ ਦੀ ਆਵਾਜ਼ ਸੁਣਦੀ ਹੈ। ਉਹਨੂੰ ਦਿਸਦਾ ਕਿਵੇਂ ਸੱਟ ਲੱਗੀ ਤੋਂ ਗੁਰਨਾਮ ਸਿੰਘ ਆਪ ਵੀ ਰੋ ਰਿਹਾ ਸੀ। ਫਿਰ ਉਹਨੂੰ ਲੱਗਦਾ ਜਿਵੇਂ ਕੋਈ ਜ਼ਬਰਦਸਤੀ ਉਹਨੂੰ ਚੱਕ ਕੇ ਕਿਤੇ ਰਿਹਾ ਹੈ ਤੇ ਨਿਮਰਤ ਆਪਣੇ ਆਪ ਨੂੰ ਛੁਡਾਉਣ ਦੀ ਯਤਨ ਕਰਦੀ ਹੈ। ਅਖੀਰ ਉਹਨੂੰ ਲੱਗਦਾ ਜਿਵੇਂ ਉਹ ਬੇਹੋਸ਼ ਹੋ ਜਾਂਦੀ ਹੈ। ਜਦੋਂ ਨਿਮਰਤ ਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਇੱਕ ਥਾਣੇ ਵਿੱਚ ਹੁੰਦੀ ਹੈ। ਉਸ ਦੇ ਸਾਹਮਣੇ ਲੇਡੀ ਕਾਂਸਟੇਬਲ ਬੈਠੀ ਹੁੰਦੀ ਹੈ। ਥੋੜ੍ਹਾ ਸੁਰਤ ਵਿੱਚ ਆਉਣ 'ਤੇ ਲੇਡੀ ਪੁਲਿਸ ਮੁਲਾਜ਼ਮ ਨਿਮਰਤਾ ਨੂੰ ਉਸ ਬਾਰੇ ਪੁੱਛਦੇ ਹਨ, ਪਰ ਨਿਮਰਤ ਬਿਨਾਂ ਕੋਈ ਜਵਾਬ ਦਿੱਤੇ ਬਸ ਦੇਖੀ ਜਾ ਰਹੀ ਸੀ। ਇੰਨੇ ਨੂੰ ਉੱਥੋਂ ਦਾ ਥਾਣੇਦਾਰ ਰਣਵੀਰ ਆਉਂਦਾ ਹੈ। ਉਹ ਵੀ ਨਿਮਰਤ ਤੋਂ ਉਸ ਬਾਰੇ, ਉਸਦੀ ਹਾਲਤ ਬਾਰੇ ਪੁੱਛਦਾ ਹੈ, ਪਰ ਕੋਈ ਜਵਾਬ ਨਹੀਂ ਦਿੰਦੀ। ਉਹ ਪੱਥਰ ਦੀ ਮੂਰਤ ਬਣ ਕੇ ਬੈਠੀ ਰਹਿੰਦੀ ਹੈ। ਇੱਕ ਮੁਲਾਜ਼ਮ ਨਿਮਰਤ ਦਾ ਲਿਫ਼ਾਫ਼ਾ ਲਿਆ ਕੇ ਰਣਵੀਰ ਨੂੰ ਦੇ ਦਿੰਦਾ ਹੈ। ਰਣਵੀਰ ਲਿਫ਼ਾਫ਼ਾ ਖੋਲ੍ਹਣ ਹੀ ਲੱਗਾ ਕਿ ਨਿਮਰਤ ਨੇ ਲਿਫ਼ਾਫ਼ਾ ਖੋਹ ਕੇ ਹੱਥ ਵਿੱਚ ਘੁੱਟ ਲਿਆ।
ਰਣਵੀਰ ਨੇ ਕੋਲ ਖੜ੍ਹੀ ਮਹਿਲਾ ਮੁਲਾਜ਼ਮ ਨੂੰ ਬਾਹਰ ਜਾਣ ਲਈ ਕਿਹਾ, ਪਰ ਨਿਮਰਤ ਨੇ ਉਸ ਮਹਿਲਾ ਮੁਲਾਜ਼ਮ ਦਾ ਹੱਥ ਘੁੱਟ ਕੇ ਫੜ ਲਿਆ, ਜਿਵੇਂ ਰਣਵੀਰ ਕੋਲੋਂ ਉਸ ਨੂੰ ਡਰ ਆਉਂਦਾ ਹੋਵੇ। ਰਣਵੀਰ ਖੁਦ ਬਾਹਰ ਚਲਾ ਜਾਂਦਾ ਹੈ ਤੇ ਮਹਿਲਾ ਮੁਲਾਜ਼ਮ ਨੂੰ ਉਸ ਕੋਲੋਂ ਲਿਫ਼ਾਫ਼ਾ ਲੈ ਕੇ ਆਉਣ ਲਈ ਕਹਿੰਦਾ ਹੈ। ਮੁਲਾਜ਼ਮ ਦੇ ਮੰਗਣ 'ਤੇ ਨਿਮਰਤ ਲਿਫ਼ਾਫ਼ਾ ਦੇ ਦਿੰਦੀ ਹੈ। ਰਣਵੀਰ ਜਦੋਂ ਲਿਫ਼ਾਫ਼ਾ ਖੋਲ੍ਹਦਾ ਹੈ ਤਾਂ ਉਸ ਵਿੱਚ ਉਸ ਨੂੰ ਗੁਰਨਾਮ ਸਿੰਘ ਦੀ ਫੋਟੋ ਤੇ ਪੱਗ ਮਿਲਦੀ ਹੈ। ਉਹ ਵਾਰ-ਵਾਰ ਪੁੱਛਣ 'ਤੇ ਵੀ ਨਿਮਰਤ ਕੁਝ ਨਹੀਂ ਦੱਸਦੀ। ਨਿਮਰਤ ਦੀ ਫੋਟੋ ਲੈ ਕੇ ਰਣਵੀਰ ਨੇ ਨਿਮਰਤ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕੀਤੀ। ਕੰਧਾਂ ਉੱਤੇ ਨਿਮਰਤ ਦੇ ਇਸ਼ਤਿਹਾਰ ਲਾ ਦਿੱਤੇ ਜਾਂਦੇ ਹਨ। ਇਸ਼ਤਿਹਾਰ ਤੋਂ ਨਿਮਰਤ ਦੇ ਮਾਸੜ ਨੂੰ ਪਤਾ ਲੱਗਾ ਕਿ ਨਿਮਰਤ ਪੁਲਿਸ ਕਸਟਡੀ ਵਿੱਚ ਹੈ ਤੇ ਉਸ ਨੂੰ ਡਰ ਸੀ ਕਿ ਕਿਤੇ ਪੁਲਿਸ ਨੂੰ ਸਭ ਦੱਸ ਨਾ ਦਿੱਤਾ ਹੋਵੇ। ਸੱਚਾ ਹੋਣ ਲਈ ਨਿਮਰਤ ਦਾ ਮਾਸੜ ਨਿਮਰਤ ਦੀ ਮਾਸੀ ਨੂੰ ਲੈ ਕੇ ਪੁਲਿਸ ਸਟੇਸ਼ਨ ਚਲਾ ਜਾਂਦਾ ਹੈ। ਨਿਮਰਤ ਦੀ ਦਿਮਾਗੀ ਹਾਲਤ ਖਰਾਬ ਹੋਣ ਦੱਸ ਕੇ ਨਿਮਰਤ ਨੂੰ ਲੈ ਕੇ ਜਾਣ ਲਈ ਕਹਿੰਦਾ ਹੈ। ਰਣਵੀਰ ਸਿੰਘ ਦੀ ਸਾਰੀ ਸਾਰੀ ਕਾਗਜ਼ਾਈ ਕਾਰਵਾਈ ਕਰਵਾ ਕੇ ਨਿੰਮੋ ਦੇ ਮਾਸੜ ਨੂੰ ਕਹਿੰਦਾ ਹੈ ਕਿ ਉਹ ਨਿਮਰਤ ਨੂੰ ਲੈ ਜਾ ਸਕਦੇ ਹਨ। ਰਣਵੀਰ ਨਿਮਰਤ ਨੂੰ ਅੰਦਰ ਆ ਕੇ ਦਸਤਖਤ ਕਰਨ ਲਈ ਕਹਿੰਦਾ ਹੈ। ਰਣਵੀਰ ਦੇ ਕੈਬਿਨ ਵਿੱਚ ਕੋਈ ਨਹੀਂ ਸੀ। ਨਿਮਰਤ ਡਰੀ ਹੋਈ ਅੰਦਰ ਜਾਂਦੀ ਹੈ ਤੇ ਰਣਵੀਰ ਨਿਮਰਤ ਨੂੰ ਉਸਦੇ ਮਾਸੜ ਨਾਲ ਜਾਣ ਲਈ ਕਹਿੰਦਾ ਹੈ। ਨਿਮਰਤ ਜਦੋਂ ਤੁਰਦੀ ਨਹੀਂ ਤਾਂ ਮਾਸੜ ਉਸਦਾ ਹੱਥ ਫੜ ਕੇ ਉਸਨੂੰ ਖਿੱਚਦਾ ਹੈ, ਪਰ ਨਿਮਰਤ ਹੱਥ ਛੁਡਾ ਕੇ ਰਣਵੀਰ ਪਿੱਛੇ ਲੁਕਣ ਦੀ ਕੋਸ਼ਿਸ਼ ਕਰਦੀ ਹੈ। ਰਣਵੀਰ ਨੂੰ ਕੁਝ ਸ਼ੱਕ ਹੁੰਦਾ ਹੈ। ਉਹ ਨਿਮਰਤ ਦੇ ਮਾਸੜ ਨੂੰ ਇਹ ਕਹਿ ਕੇ ਭੇਜ ਦਿੰਦਾ ਹੈ ਕਿ ਸ਼ਾਮ ਤੱਕ ਪੁਲਿਸ ਇਸ ਨੂੰ ਘਰੇ ਛੱਡ ਜਾਵੇਗੀ। ਰਣਵੀਰ ਮਾਸੜ ਦੇ ਜਾਣ ਤੋਂ ਬਾਅਦ ਉਸਨੂੰ ਫਿਰ ਤੋਂ ਸਭ ਕੁਝ ਪੁੱਛਣ ਦੀ ਕੋਸ਼ਿਸ਼ ਕਰਦਾ ਹੈ। ਨਿਮਰਤ ਫਿਰ ਕੁਝ ਨਹੀਂ ਬੋਲਦੀ। ਰਣਵੀਰ ਉਸਦੇ ਹੱਥ ਵਿੱਚ ਫੜੀ ਹੋਈ ਫੋਟੋ ਫੜ ਕੇ ਪੁੱਛਦਾ, "ਇਹ ਕੌਣ ਹੈ?" ਪਰ ਉਹ ਬੋਲਦੀ ਨਹੀਂ। ਗੁੱਸੇ ਵਿੱਚ ਰਣਵੀਰ ਫੋਟੋ ਸੁੱਟਣ ਲੱਗਦਾ ਹੈ ਤੇ ਅਚਾਨਕ ਨਿਮਰਤ ਦੇ ਮੂੰਹ ਵਿੱਚੋਂ ਇੱਕ ਸ਼ਬਦ ਨਿਕਲਦਾ ਹੈ, "ਪਾਪਾ।" ਰਣਵੀਰ ਸਮਝ ਜਾਂਦਾ ਹੈ ਕਿ ਇਹ ਇਹਦੇ ਪਾਪਾ ਨੇ। ਸ਼ਾਮ ਹੁੰਦੀ ਹੈ ਤਾਂ ਰਣਵੀਰ ਨਿਮਰਤ ਨੂੰ ਗੱਡੀ ਵਿੱਚ ਬਿਠਾਉਂਦਾ ਹੈ ਤੇ ਨਾਲ ਦੇ ਦੋ ਲੇਡੀ ਪੁਲਿਸ ਮੁਲਾਜ਼ਮ ਲੈ ਲੈਂਦਾ ਹੈ ਤਾਂ ਜੋ ਨਿਮਰਤ ਡਰੇ ਨਾ। ਨਿਮਰਤ ਨੂੰ ਉਸਦੇ ਮਾਸੜ ਦੇ ਘਰ ਛੱਡਣ ਦੀ ਜਗ੍ਹਾ ਆਪਣੇ ਘਰ ਲੈ ਜਾਂਦਾ ਹੈ। ਰਣਵੀਰ ਆਪਣੀ ਮਾਂ ਨੂੰ ਨਿਮਰਤ ਬਾਰੇ ਜਿੰਨਾ ਕੁ ਪਤਾ ਹੁੰਦਾ ਹੈ, ਸਭ ਦੱਸਦਾ ਹੈ। ਪਰ ਸਾਰੀ ਰਾਤ ਬਸ ਰਣਵੀਰ ਨਿਮਰਤਾ ਬਾਰੇ ਸੋਚਦਾ ਹੈ ਕਿ ਆਪਣੇ ਘਰ ਕਿਉਂ ਨਹੀਂ ਜਾਣਾ ਚਾਹੁੰਦੀ। ਦੂਸਰੇ ਪਾਸੇ ਨਿਮਰਤ ਸੋਚ ਰਹੀ ਸੀ ਕਿ ਇਨਸਾਫ਼ ਦੀ ਮੰਗ ਵਿੱਚ ਗਈ ਹਰ ਕਚਹਿਰੀ ਵਿੱਚ ਉਹ ਕਿਵੇਂ ਜ਼ੁਲਮਾਂ ਦੀ ਸ਼ਿਕਾਰ ਹੋਈ, ਕਿਵੇਂ ਉਸਦਾ ਸਾਰਾ ਸੰਸਾਰ ਉੱਜੜ ਗਿਆ। ਹੁਣ ਉਹ ਕਿਸੇ 'ਤੇ ਵਿਸ਼ਵਾਸ ਨਹੀਂ ਕਰ ਸਕਦੀ ਸੀ, ਪਰ ਪਤਾ ਨਹੀਂ ਕੀ ਸੋਚ ਕੇ ਉਹ ਸਵੇਰ ਹੁੰਦਿਆਂ ਹੀ ਰਣਵੀਰ ਕੋਲ ਜਾਂਦੀ ਹੈ। ਰਣਵੀਰ ਆਪਣੀ ਮਾਂ ਨਾਲ ਬੈਠਾ ਰੋਟੀ ਖਾ ਰਿਹਾ ਹੁੰਦਾ ਹੈ। ਰਣਵੀਰ ਦੀ ਮਾਂ ਨਿਮਰਤ ਨੂੰ ਬੈਠਣ ਲਈ ਕਹਿੰਦੀ ਹੈ। ਰਣਵੀਰ ਦੀ ਮਾਂ ਨਿਮਰਤ ਨੂੰ ਰੋਟੀ ਲਿਆ ਕੇ ਦਿੰਦੀ ਹੈ। ਬੜੇ ਦਿਨਾਂ ਬਾਅਦ ਨਿਮਰਤ ਨੂੰ ਕਿਸੇ ਨੇ ਰੋਟੀ ਥਾਲੀ ਵਿੱਚ ਲਿਆ ਕੇ ਦਿੱਤੀ ਸੀ।
ਰਣਵੀਰ ਉੱਠ ਕੇ ਨਿਮਰਤ ਨੂੰ ਕਹਿੰਦਾ ਹੈ ਕਿ ਤਿਆਰ ਹੋ ਜਾਵੇ, ਉਸ ਦੇ ਘਰ ਛੱਡਣ ਜਾਣਾ ਹੈ। ਰਣਵੀਰ ਕਮਰੇ ਵਿੱਚੋਂ ਬਾਹਰ ਆਉਣ ਲੱਗਦਾ ਹੈ ਕਿ ਨਿਮਰਤਾ ਕਹਿੰਦੀ ਹੈ, ਉਹ ਮੇਰਾ ਘਰ ਨਹੀਂ। ਸ਼ਾਇਦ ਰਣਵੀਰ ਨੂੰ ਇੱਕ ਆਖਰੀ ਉਮੀਦ ਸਮਝ ਕੇ ਉਸ ਨੂੰ ਸਭ ਦੱਸ ਦਿੰਦੀ ਹੈ। ਰਣਵੀਰ ਤੇ ਉਸ ਦੀ ਮਾਂ ਉਸ ਦੀ ਦਾਸਤਾਨ ਸੁਣ ਕੇ ਸੁੰਨ ਹੋ ਜਾਂਦੇ ਹਨ। ਦੂਜੇ ਪਾਸੇ ਨਿਮਰਤਾ ਨੂੰ ਲੱਗਦਾ ਜਿਵੇਂ ਕਿਸੇ ਨੇ ਉਸ ਦੇ ਦੁੱਖ ਦੀ ਪੰਡ ਆਪਣੇ ਸਿਰ 'ਤੇ ਚੁੱਕ ਲਈ ਹੋਵੇ। ਰਣਵੀਰ ਨਿਮਰਤ ਨੂੰ ਇਨਸਾਫ਼ ਦਿਵਾਉਣ ਦਾ ਵਾਅਦਾ ਕਰਦਾ ਹੈ। ਰਣਵੀਰ ਉਸੇ ਦਿਨ ਤੋਂ ਨਿਮਰਤਾ ਦਾ ਕੇਸ ਫਾਈਲ ਕਰਕੇ ਸਬੂਤ ਇਕੱਠੇ ਕਰਨ ਵਿੱਚ ਲੱਗ ਜਾਂਦਾ ਹੈ। ਨਿਮਰਤਾ ਦੇ ਪਿੰਡ ਜਾ ਕੇ ਉਹਨਾਂ ਮੁੰਡਿਆਂ ਦਾ ਪਤਾ ਕਰਦਾ ਹੈ, ਉਹਨਾਂ ਦੇ ਖਿਲਾਫ਼ ਸਬੂਤ ਇਕੱਠੇ ਕਰਦਾ ਹੈ। ਨਿਮਰਤਾ ਨਾਲ ਰੇਪ ਤੋਂ ਬਿਨਾਂ ਉਹਨਾਂ ਮੁੰਡਿਆਂ ਦੇ ਹੋਰ ਵੀ ਕਈ ਗੁਨਾਹ ਬਾਹਰ ਨਿਕਲ ਆਉਂਦੇ ਹਨ। ਨਿਮਰਤ ਦੇ ਬਿਆਨ ਦੇ ਆਧਾਰ 'ਤੇ ਉਹ ਥਾਣੇਦਾਰ, ਪੁਜਾਰੀ, ਐਮਐਲਏ, ਪੀਏ ਖਿਲਾਫ਼ ਰਿਪੋਰਟ ਦਰਜ ਕਰਦਾ ਹੈ। ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਕਾਫ਼ੀ ਸਮਾਂ ਕਾਰਵਾਈ ਚੱਲਦੀ ਹੈ। ਨਿਮਰਤ ਰਣਵੀਰ ਦੇ ਨਾਲ ਅਕਸਰ ਕੋਰਟ ਕਚਹਿਰੀਆਂ ਦੇ ਚੱਕਰ ਕੱਢਣ ਲੱਗ ਗਈ ਸੀ। ਹਰ ਤਰੀਕ 'ਤੇ ਉਸ ਨਾਲ ਵਾਰ-ਵਾਰ ਬਲਾਤਕਾਰ ਕੀਤਾ ਜਾਂਦਾ ਸੀ, ਪਰ ਰਣਵੀਰ ਨਿਮਰਤ ਨੂੰ ਹਿੰਮਤ ਨਹੀਂ ਹਾਰਨ ਦੇ ਰਿਹਾ ਸੀ। ਰਣਵੀਰ ਨੇ ਸੋਚ ਲਿਆ ਕਿ ਨਿਮਰਤ ਨੂੰ ਇਨਸਾਫ਼ ਦਿਵਾ ਕੇ ਛੱਡੇਗਾ, ਪਰ ਸ਼ਾਇਦ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਜਿਹੜੇ ਨਸ਼ੇਈ ਮੁੰਡਿਆਂ ਨੇ ਨਿਮਰਤਾ ਨਾਲ ਗਲਤ ਕੀਤਾ, ਉਹਨਾਂ ਦੇ ਸੰਬੰਧ ਕਿਸੇ ਵੱਡੇ ਮੰਤਰੀ ਨਾਲ ਸੀ। ਉਹਨਾਂ ਨੇ ਸਿਫਾਰਸ਼ ਪਾ ਕੇ ਕੇਸ ਰਫਾ-ਦਫਾ ਕਰ ਦਿੱਤਾ। ਥਾਣੇਦਾਰ ਨੇ ਐਮਐਲਏ ਨਾਲ ਮਿਲ ਕੇ ਰਣਵੀਰ ਨੂੰ ਰਿਸ਼ਵਤਖੋਰ ਸਾਬਤ ਕਰਕੇ ਨੌਕਰੀ ਤੋਂ ਕਢਵਾ ਦਿੱਤਾ। ਰਣਵੀਰ ਨੇ ਵੀ ਹਿੰਮਤ ਨਾ ਹਾਰੀ। ਉਹ ਨਿਮਰਤ ਦੇ ਇਨਸਾਫ਼ ਲਈ ਜੱਜ ਤੱਕ ਪਹੁੰਚ ਕੀਤੀ, ਪਰ ਸਭ ਵਿਕ ਚੁੱਕਿਆ ਸੀ। ਰਣਵੀਰ ਹੁਣ ਆਮ ਲੋਕਾਂ ਨੂੰ ਨਾਲ ਲੈ ਕੇ ਦੇਸ਼ ਦੇ ਕਾਨੂੰਨ ਖਿਲਾਫ਼ ਆਵਾਜ਼ ਉਠਾਈ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਰਾਤ ਰਣਵੀਰ ਆਪਣੀ ਮਾਂ ਲਈ ਦਵਾਈ ਲੈਣ ਬਾਹਰ ਗਿਆ, ਪਰ ਅਗਲੇ ਦਿਨ ਖ਼ਬਰ ਆਈ ਕਿ ਕਿਸੇ ਨੇ ਰਣਵੀਰ ਦਾ ਬੇਰਹਿਮੀ ਨਾਲ ਕਰ ਦਿੱਤਾ ਸੀ। ਰਣਵੀਰ ਦੀ ਮਾਂ ਇਹ ਸੁਣ ਕੇ ਸਦਮਾ ਸਹਿਣ ਨਾ ਕਰ ਸਕੀ ਤੇ ਉਸੇ ਸਮੇਂ ਜ਼ਿੰਦਗੀ ਦਾ ਆਖਰੀ ਸਾਹ ਲਿਆ ਤੇ ਰੱਬ ਨੂੰ ਪਿਆਰੀ ਹੋ ਗਈ। ਨਿਮਰਤ ਨੂੰ ਜਦੋਂ ਇਹ ਪਤਾ ਲੱਗਾ ਤਾਂ ਉਹ ਸਮਝ ਗਈ ਕਿ ਉਸ ਦੇ ਇਨਸਾਫ਼ ਲਈ ਲੜਨ ਵਾਲਾ ਖੁਦ ਹੀ ਸਿਸਟਮ ਦਾ ਸ਼ਿਕਾਰ ਹੋ ਗਿਆ। ਨਿਮਰਤ ਕੋਲ ਹੁਣ ਕੋਈ ਰਸਤਾ ਨਹੀਂ ਸੀ। ਨਿਮਰਤ ਹੁਣ ਇਨਸਾਫ਼ ਦੀ ਮੰਗ ਲਈ ਉਸ ਕੋਲ ਜਾਣ ਲਈ ਤਿਆਰ ਹੋ ਗਈ, ਜਿੱਥੇ ਹੁਣ ਤੱਕ ਕੋਈ ਨਿਮਰਤ ਵਰਗੀਆਂ ਜਾ ਚੁੱਕੀਆਂ ਸੀ ਤੇ ਜਾ ਵੀ ਰਹੀਆਂ ਨੇ। ਨਿਮਰਤ ਰੇਲ ਪਟੜੀ 'ਤੇ ਬੈਠ ਗਈ। ਥੋੜ੍ਹੇ ਟਾਈਮ ਤੱਕ ਰੇਲ ਆਈ ਤੇ ਨਿਮਰਤ ਆਜ਼ਾਦ ਹੋ ਗਈ। ਇਹ ਇੱਕ ਨਿੱਕੀ ਛੋਟੀ ਜਿਹੀ ਕਹਾਣੀ ਸੀ, ਪਰ ਅੱਜ ਦੀ ਅਸਲੀਅਤ ਇਸ ਵਿੱਚ ਛੁਪੀ ਹੈ। ਬਹੁਤ ਕੁੜੀਆਂ ਦੇ ਬਲਾਤਕਾਰ ਹੋਏ ਤੇ ਹੋ ਵੀ, ਪਰ ਬਹੁਤ ਹੀ ਘੱਟ ਸੁਣਨ ਨੂੰ ਮਿਲਿਆ ਕਿ ਗੁਨਾਹਗਾਰ ਨੂੰ ਸਜ਼ਾ ਮਿਲੀ। ਸਵਾਲ ਇਹ ਉੱਠਦਾ ਹੈ ਕਿ ਗੁਨਾਹਗਾਰ ਕੌਣ ਹੈ, ਕਿੱਥੋਂ ਆਉਂਦੇ ਨੇ, ਗੁਨਾਹ ਕਰਕੇ ਕਿੱਥੇ ਜਾਂਦੇ ਨੇ? ਰੋਸ ਮਾਰਚ ਕੱਢ ਜਾਂਦੇ, ਪਰ ਹੁੰਦਾ ਕੁਝ ਨਹੀਂ। ਰਣਵੀਰ ਵਰਗਾ ਕੋਈ ਇਨਸਾਨ ਜੇ ਆਵਾਜ਼ ਉਠਾਉਂਦਾ ਤਾਂ ਉਸਨੂੰ ਰਣਵੀਰ ਵਾਂਗ ਸਜ਼ਾ ਮਿਲ ਜਾਂਦੀ ਹੈ। ਰਵੀਨਾ ਰਣਵੀਰ ਨਾਲ ਹੋਏ ਹਾਦਸੇ ਨੂੰ ਦੇਖ ਕੇ ਅੱਗੇ ਤੋਂ ਕੋਈ ਇਨਸਾਫ ਲਈ ਲੜਨ ਨੂੰ ਨਹੀਂ ਖੜ੍ਹਾ ਹੁੰਦਾ। ਅੱਜ ਹਰ ਜਗ੍ਹਾ ਜਿੱਥੇ ਕਾਨੂੰਨ ਸਿੱਖਦੇ ਹਨ, ਕਾਨੂੰਨ ਵਰਤਦੇ ਹਨ, ਕਾਨੂੰਨ ਬਣਾਉਂਦੇ ਹਨ, ਉੱਥੇ ਇਹ ਸਭ ਹੋ ਰਿਹਾ ਹੈ। ਅੱਜ ਕੋਈ ਐਵੇਂ ਦੀ ਜਗ੍ਹਾ ਨਹੀਂ ਜਿੱਥੇ ਇੱਕ ਔਰਤ ਆਪਣੇ ਆਪ ਨੂੰ ਸੁਰੱਖਿਅਤ ਸਮਝ ਸਕੇ। ਘਰ, school, college, police station, railway station, airport, ਗੁਰੂ ਘਰ, ਕੋਈ ਐਵੇਂ ਦੀ ਜਗ੍ਹਾ ਨਹੀਂ ਜਿੱਥੇ ਔਰਤ ਨੂੰ ਸੁਰੱਖਿਅਤ ਸਮਝੀ ਜਾ ਸਕੇ। ਇਸ ਕਹਾਣੀ ਵਿੱਚ ਬਸ ਮੈਂ ਕੁਝ ਸਵਾਲ ਕੀਤੇ ਹਨ, ਜੇ ਕਿਸੇ ਕੋਲ ਜਵਾਬ ਹੋਣ ਤਾਂ ਜ਼ਰੂਰ ਦੇਣਾ। ਕੌਣ ਹੁੰਦੇ ਨੇ ਬਲਾਤਕਾਰੀ? ਕਿਉਂ ਇੱਕ ਕੁੜੀ ਨੂੰ ਇਨਸਾਫ ਨਹੀਂ ਮਿਲਦਾ? ਨਿਰਦੋਸ਼ ਹੁੰਦੇ ਹੋਏ ਵੀ ਇੰਨਾ ਕੁਝ ਕਿਉਂ ਸਹਿਣਾ ਪੈਂਦਾ ਹੈ ਇੱਕ ਕੁੜੀ ਨੂੰ? ਕਿਉਂ ਕੋਈ ਇਨਸਾਫ ਲਈ ਆਵਾਜ਼ ਉਠਾਉਣ ਤੋਂ ਡਰਦਾ ਹੈ? ਕੁੜੀ ਦੀ ਆਮ ਜ਼ਿੰਦਗੀ ਕਿਵੇਂ ਬਦਲਦੀ ਹੈ? ਕਿਵੇਂ ਇੱਕ ਪਰਿਵਾਰ ਉੱਜੜਦਾ ਹੈ? ਸਾਡੇ ਸਮਾਜ ਦੀ ਗੰਦੀ ਸੋਚ ਕਿ ਬਲਾਤਕਾਰੀ ਵਾਲੀ ਕੁੜੀ ਚਰਿੱਤਰਹੀਣ ਹੋ ਜਾਂਦੀ ਹੈ, ਉਸ ਨਾਲ ਮਿਲਣਾ ਜੁਲਣਾ ਬੰਦ ਕਰ ਦੇਣਾ, ਉਸ ਨੂੰ ਬੁਰੀ ਨਿਗਾਹ ਨਾਲ ਦੇਖਣਾ, ਉਸ ਨੂੰ ਸਹਾਰਾ ਦੇਣ ਦੀ ਬਜਾਏ ਉਸ ਦਾ ਉਕਸਾਉਣਾ ਕਿ ਉਹ ਆਤਮ ਹੱਤਿਆ ਲਈ ਮਜਬੂਰ ਹੋ ਜਾਵੇ। ਆਖਰ ਕਿਉਂ ਹੁੰਦਾ ਹੈ ਇਹ ਸਭ? ਕਦੋਂ ਤੱਕ ਹੋਵੇਗਾ? ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।